ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਤੇ ਦੱਸ ਦਈਏ ਕਿ ਡਿੰਪੀ ਢਿੱਲੋਂ ਅਤੇ ਰਾਜਾ ਵੜਿੰਗ ਦੇ ਪੇਚ ਫਸ ਗਏ ਨੇ ਤੇ ਉੱਥੇ ਹੀ ਉਹਨਾਂ ਦੇ ਸਾਥੀ ਰਾਜਾ ਵੜਿੰਗ ਦੇ ਜਿਹੜੇ ਕਿ ਕੁਲਵਿੰਦਰ ਸਿੰਘ ਨੇ, ਉਹਨਾਂ ਦੇ ਉੱਤੇ 751 ਲਾਈ ਜਾਂਦੀ ਹੈ ਤੇ ਜਿਸ ਤੋਂ ਬਾਅਦ ਉੱਥੇ ਹੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ। ਤੇ ਜਿਸ ਤੋਂ ਬਾਅਦ ਰਾਜਾ ਵੜਿੰਗ ਇਸ ਗੱਲ ਦੇ ਉੱਤੇ ਲਗਾਤਾਰ ਸਰਕਾਰ ਦੇ ਉੱਤੇ ਪਲਟਵਾਰ ਕਰਦੇ ਹੋਏ ਨਜ਼ਰ ਆਏ, ਡਿੰਪੀ ਢਿੱਲੋਂ ਦੇ ਉੱਤੇ ਇਲਜ਼ਾਮ ਲਾਏ, ਪਰੰਤੂ ਡਿੰਪੀ ਢਿੱਲੋਂ ਦਾ ਹੁਣ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਨੇ ਰਾਜਾ ਵੜਿੰਗ ਨੂੰ ਮੋੜਵਾਂ ਜਵਾਬ ਦਿੱਤਾ ਹੈ ਤੇ ਉੱਥੇ ਹੀ ਇਹਨਾਂ ਦਾ ਕਹਿਣਾ ਹੈ ਕਿ ਮੇਰੇ ਉੱਤੇ ਬਹੁਤ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ, ਪਰੰਤੂ ਇਹ ਬਿਲਕੁਲ ਵੀ ਸੱਚ ਨਹੀਂ। ਤੇ ਜਿਸ ਦੇ ਦੌਰਾਨ ਹੁਣ ਡਿੰਪੀ ਢਿੱਲੋਂ ਨੇ ਬਿਆਨ ਦਿੱਤਾ ਤੇ ਉੱਥੇ ਹੀ ਰਾਜਾ ਵੜਿੰਗ ਨੂੰ ਲੈ ਕੇ ਪਲਟਵਾਰ ਕੀਤਾ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਸਾਡੇ ਵਿਰੋਧੀ ਨੇਤਾ ਛੋਟੇ ਭਾਈ ਐਮਪੀ ਸਾਹਿਬ ਐਸਡੀਐਮ ਆਫਿਸ ਦੇ ਵਿੱਚ ਲਾਈਵ ਹੋ ਕੇ ਉੱਥੇ ਪ੍ਰੈਸ ਕਾਨਫਰੰਸ ਕਰ ਰਹੇ ਆ ਤੇ ਮੇਰੇ ਤੇ ਬੜੇ ਵੱਡੇ ਵੱਡੇ ਐਲੀਗੇਸ਼ਨਸ ਲਾਏ ਕਿ ਇਹ ਧੱਕਾ ਕਰਦੇ ਆ ਜੀ, ਸਾਡੇ ਬੰਦਿਆਂ ਤੇ 751 ਕਰਾਤੀ ਜੀ, ਤਿੰਨ ਤਿੰਨ ਦਿਨ ਅੰਦਰ ਲਵਾਤੇ ਜੀ, ਐਂ ਕਰਤਾ, ਔਂ ਕਰਤਾ। ਮੈਂ ਆਪ ਜੀ ਦੇ ਮਾਧਿਅਮ ਦੇ ਜ਼ਰੀਏ ਇਹ ਦੱਸਣਾ ਚਾਹਣਾ ਵੀ ਭਾਈ ਸਾਹਿਬ, ਥੋੜਾ ਜਿਹਾ ਬੋਲਣ ਤੋਂ ਪਹਿਲਾਂ ਨਾ ਪੜਤਾਲ ਕਰ ਲਿਆ ਕਰੋ ਵੀ ਅਸਲੀਅਤ ਕੀ ਆ। ਇਹ ਤੁਹਾਨੂੰ ਬੜੀ ਮਾੜੀ ਆਦਤ ਆ ਬਿਨਾਂ ਮਤਲਬ ਤੋਂ ਕਿਸੇ ਤੇ ਐਲੀਗੇਸ਼ਨ ਲਾਉਣ ਦੀ, ਵੀ ਚਿੱਕੜ ਚੱਕ ਕੇ ਦੂਜੇ ਤੇ ਸਿੱਟ ਦਿਓ, ਆਪੇ ਅਗਲਾ ਆਪਦੀਆਂ ਸਫਾਈਆਂ ਦੇਈ ਜਾਊ। ਹੁਣ ਗੱਲ ਕੌਣੀ ਪਿੰਡ ਦੀ ਆ ਜੀ, ਦੋ ਭਰਾਵਾਂ ਦੀ ਆਪਸ ਵਿੱਚ ਲੜਾਈ ਆ। ਆ ਮੇਰੇ ਕੋਲੇ ਸਾਰਾ A to Z biodata ਹੈਗਾ। ਸਰਦਾਰ ਬਲਜੀਤ ਸਿੰਘ ਸਨ of Sardar Harnek Singh Kauni ਦੇ ਆ। ਦੂਸਰੇ ਭਰਾ ਸਰਦਾਰ ਕੁਲਵਿੰਦਰ ਸਿੰਘ ਸਨ of Sardar Baldev Singh, ਚਾਚੇ ਤਾਇਆਂ ਦੇ ਆਪਸ ਵਿੱਚ ਪੁੱਤ ਆ, ਇੱਕ ਦੂਜੇ ਦੇ ਗੁਆਂਢੀ ਆ। ਕੁਲਵਿੰਦਰ ਸਿੰਘ ਸਨ of Baldev Singh ਤੇ ਰਾਜਕਰਨ ਸਿੰਘ ਸਨ of Kulwinder Singh, ਇਹ ਵੀ ਵੜਿੰਗ ਸਾਹਿਬ ਦੇ ਸਪੋਰਟਰ ਆ। ਇਹ ਸਾਰੇ ਕੌਣੀ ਚੋਂ ਤੁਸੀਂ ਪੁੱਛ ਸਕਦੇ ਹੋ। ਤੇ ਬਲਜੀਤ ਸਿੰਘ ਸਨ of Harnek Singh, ਇਹ ਵੀ ਵੜਿੰਗ ਸਾਹਿਬ ਦੇ ਸਪੋਰਟਰ ਆ। ਤੇ ਬਲਜੀਤ ਸਿੰਘ ਨੇ ਜਿਹੜੇ ਇਹਨਾਂ ਨੇ ਨਿੰਦਰ ਕੌਣੀ, ਉਹ ਵੀ ਵੈਸੇ ਤਾਂ ਮੇਰਾ ਛੋਟਾ ਭਰਾ ਹੀ ਆ, ਉਹਨਾਂ ਦੀ ਜਿਹੜੀ ਵਾਈਫ ਆ, ਉਹਨਾਂ ਦੇ ਬ੍ਰਦਰ ਆ, ਇਹਨਾਂ ਦੇ ਮਾਮਾ ਜੀ ਦੀ ਬੇਟੀ ਨਿੰਦਰ ਕੌਣੀ ਨੂੰ ਵਿਆਹੀ ਵੀ ਆ, ਇਹਨਾਂ ਨੇ ਰਿਸ਼ਤਾ ਕਰਾਇਆ। ਦੋਨੇ ਧਿਰਾਂ ਪੱਕੀਆਂ ਕਾਂਗਰਸ ਨੂੰ ਵੋਟਾਂ ਪਾਉਂਦੇ ਆ। ਸਾਡਾ ਤਾਂ ਕੋਈ ਇਹਨਾਂ ਨਾਲ ਕਨੈਕਸ਼ਨ ਹੀ ਨਹੀਂ ਵਿਚਾਰਿਆਂ ਨਾਲ। ਦੋਨਾਂ ਦੀ ਰੈਂਪ ਪਿੱਛੇ ਆਪਸ ਵਿੱਚ ਲੜਾਈ ਹੋਈ ਆ ਔਰ ਇਹ ਲੜਾਈ 2020 ਦੀ ਚੱਲਦੀ ਆਈ ਆ, ਜਦੋਂ ਵੜਿੰਗ ਸਾਹਿਬ ਨੇ ਇੱਕ ਪਾਸੇ ਦੀ ਮਦਦ ਕਰਕੇ ਤੇ ਇਹਨਾਂ ਨੂੰ ਬਲਜੀਤ ਹੋਰਿਆਂ ਨੂੰ ਥੱਲੇ ਲਾਤਾ ਸੀ। ਉਹ ਫੇਰ ਵੀ ਵਿਚਾਰਾ ਐਡਾ ਨਰਮ ਆ ਕਿ ਉਹਨਾਂ ਦੇ ਨਾਲ ਹੀ ਰਿਹਾ। ਹੁਣ ਉਹਨਾਂ ਨੇ ਰੈਂਪ ਫੇਰ ਸ਼ੁਰੂ ਕਰਤਾ। ਸਾਡੇ ਧਿਆਨ ਤੋਂ ਬਿਨਾਂ ਬਲਜੀਤ ਸਿੰਘ ਨੇ ਥਾਣੇ ਦੇ ਵਿੱਚ ਇੱਕ ਐਪਲੀਕੇਸ਼ਨ ਦੇ ਆਂਦੀ। ਜਦੋਂ ਐਪਲੀਕੇਸ਼ਨ ਦੇ ਕੇ ਬਲਜੀਤ ਸਿੰਘ ਵਾਪਸ ਆਉਂਦਾ ਸੀ ਤਾਂ ਇਹਨਾਂ ਦੋਨਾਂ ਬਾਪ ਬੇਟੇ ਨੇ, ਕੁਲਵਿੰਦਰ ਸਿੰਘ ਨੇ ਤੇ ਰਾਜਕਰਨ ਨੇ, ਨਾਲੇ ਤਾਂ ਸਰਦਾਰ ਬਲਜੀਤ ਸਿੰਘ ਨੂੰ ਕੁੱਟਿਆ, ਨਾਲੇ ਉਹਨਾਂ ਤੇ ਟਰੈਕਟਰ ਚੜਾਉਂਦੇ ਸੀ। ਇਹ ਐਪਲੀਕੇਸ਼ਨ ਦੇ ਵਿੱਚ ਵੀ ਲਿਖਿਆ ਹੋਇਆ, ਤੁਸੀਂ ਪੜ੍ਹ ਸਕਦੇ ਹੋ। ਉਹਨਾਂ ਨੇ ਦੁਬਾਰੇ ਜਾ ਕੇ ਫੇਰ ਕਿਹਾ ਵੀ ਮੇਰੇ ਤੇ ਆਹ ਕਾਰਵਾਈ ਕਰਤੀ ਸੀ। ਪੁਲਿਸ ਨੇ ਰੇਡ ਕਰਕੇ ਇਹਨਾਂ ਨੂੰ ਚੱਕ ਕੇ ਅੰਦਰ ਦੇਤਾ। ਵਿੱਚ ਮੋਹਤਬਰ ਸੱਜਣਾਂ ਨੇ, ਨਾਂ ਵੀ ਮੈਂ ਲੈ ਦਿੰਨਾ, ਸਰਦਾਰ ਅੰਗਰੇਜ਼ ਸਿੰਘ ਸਰਪੰਚ ਨੇ ਹੁਣ ਮੌਜੂਦਾ ਕੌਣੀ ਦੇ, ਹਰਦੀਪ ਸਿੰਘ ਪੈਂਚ ਨੇ ਕੌਣੀ ਦੇ, ਲਖਵੀਰ ਸਿੰਘ ਔਲਖਾ ਗੁੜੀ ਸੰਗਰ ਦੇ, ਇਹਨਾਂ ਦੇ ਰਿਸ਼ਤੇਦਾਰ। ਇਹਨਾਂ ਤਿੰਨਾਂ ਜਣਿਆਂ ਨੇ ਵਿੱਚ ਪੈ ਕੇ ਕੰਪਰੋਮਾਈਜ਼ ਕਰਵਾਤਾ। ਸਰਪੰਚ ਸਾਹਿਬ ਨੇ ਐਸਡੀਐਮ ਸਾਹਿਬ ਤੋਂ ਇਹਨਾਂ ਦੀ ਬੇਲ ਕਰਵਾਤੀ 751 ਦੀ, ਭਾਈ ਗਾਂਹ ਨੂੰ ਨਹੀਂ ਲੜਦੇ, ਆਪਦੇ ਰੈਂਪ ਤੁਸੀਂ ਢਾਹ ਲਿਓ। ਹਰਦੀਪ ਸਿੰਘ ਪੈਂਚ ਸਾਹਿਬ ਦੀ ਡਿਊਟੀ ਲਾਤੀ ਵੀ ਤੁਸੀਂ ਜਾ ਕੇ ਢਵਾਉਣੇ ਆ ਜੀ, ਇਹ ਤੁਹਾਡੀ ਜ਼ਿੰਮੇਵਾਰੀ ਆ, ਇਹ ਰਾਜੀਨਾਮਾ ਇੰਨ ਬਿੰਨ ਲਾਗੂ ਕਰਾ ਦਿਓ। ਤੇ ਸਰਦਾਰ ਕੁਲਵਿੰਦਰ ਸਿੰਘ ਹੋਰੀਂ ਪਿੰਡ ਜਾ ਕੇ ਫੇਰ ਮੁੱਕਰ ਗਏ, ਫੇਰ ਉਹਨਾਂ ਨੂੰ ਗਾਲੀ ਗਲੋਚ ਕਰਨ ਲੱਗ ਪਏ, ਫੇਰ ਲੜਨ ਲੱਗ ਪਏ। ਹੁਣ ਗੱਲ ਇੱਥੇ ਆਉਂਦੀ ਆ ਕਿ ਉਦੂੰ ਬਾਅਦ।